ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤਾਂ ਦੇ ਵਿੱਚ ਜਿੰਨੇ ਵੀ NGO ਵਾਲੇ ਸੇਵਾ ਕਰਦੇ ਸੀ ਜਾਂ ਕਰਦੇ ਨੇ, ਉਹਨਾਂ ਵਿੱਚੋਂ ਬਹੁਤਿਆਂ ਦੀਆਂ ਪੋਲਾਂ ਖੁੱਲ੍ਹ ਚੁੱਕੀਆਂ ਨੇ। ਕੁਝ ਸੋਸ਼ਲ ਮੀਡੀਆ ਤੇ ਸੀ ਜਿਨ੍ਹਾਂ ਨੇ ਛੋਟੇ ਛੋਟੇ ਪੇਜ ਬਣਾਏ ਔਰ ਦੋ ਚਾਰ ਬੰਦੇ ਲੈ ਕੇ, ਇੱਕ ਅੱਧੀ ਕਿਸ਼ਤੀ ਲੈ ਕੇ ਪਾਣੀ ਵਿੱਚ ਵੜ ਕੇ ਦੋ ਚਾਰ ਵੀਡੀਓ ਪਾਈਆਂ ਔਰ ਉਹਨਾਂ ਨੇ ਜਦੋਂ ਕਿਸੇ ਪਰਿਵਾਰ ਦੀ ਇਮੋਸ਼ਨਲ ਹੋ ਕੇ ਵੀਡੀਓ ਪਾਈ ਕਿ ਪਰਿਵਾਰ ਦਾ ਘਰ ਢਹਿ ਗਿਆ, ਮਾਲ ਡੰਗਰ ਖਤਮ ਹੋ ਗਿਆ, ਤਾਂ ਉਹ ਵੀਡੀਓ ਚੱਲ ਗਈ। ਬਾਅਦ ਵਿੱਚ ਕੀ ਹੋਇਆ, ਆਪਣਾ ਸਕੈਨਰ ਉਹ NGO ਵਾਲੇ ਨੇ ਲਾ ਦਿੱਤਾ, ਧੜਾ ਧੜ ਉਹਦੇ ਵਿੱਚ ਲੋਕਾਂ ਨੇ ਪੈਸੇ ਪਾਤੇ ਤੇ ਜਿਹੜੇ ਪਰਿਵਾਰ ਦੀ ਵੀਡੀਓ ਬਣਾਈ ਸੀ, ਉਹ ਪਰਿਵਾਰ ਸਾਹਮਣੇ ਆ ਕੇ ਕਹਿੰਦਾ, ਸਾਡੇ ਕੋਲੇ 5 ਰੁਪਈਏ ਨਹੀਂ ਆਏ। ਇਹ ਇੱਕ ਨਹੀਂ, ਇਹ ਹਜ਼ਾਰਾਂ ਲੋਕ ਨੇ ਉੱਥੇ। ਜਿਹੜੇ ਵੀ NGO ਵਾਲੇ, ਧਾਰਮਿਕ ਸੰਸਥਾ ਵਾਲੇ ਨੇ, ਉਹ ਥੋੜ੍ਹਿਆਂ ਨੂੰ ਛੱਡ ਕੇ ਬਹੁਤੇ ਫਰਾਡ ਕਰਨ ਵਾਲੇ ਨੇ, ਕਰੋੜਾਂ ਰੁਪਈਆ ਉੱਥੋਂ ਕਮਾ ਲਿਆ। ਮੈਂ ਜ਼ਿਕਰ ਕੀਤਾ ਸੀ, ਜਦੋਂ ਮੇਰੇ ਕੋਲੇ ਕੋਈ ਫੋਨ ਆਇਆ, ਮੈਂ ਮਨਦੀਪ ਮੰਨੇ ਅੰਮ੍ਰਿਤਸਰ ਵਾਲੇ ਜਿਹੜੇ ਭਾਈ ਸਾਹਿਬ ਨੇ, ਉਹਨਾਂ ਦਾ ਨੰਬਰ ਦਿੱਤਾ ਸੀ। ਗਰਾਊਂਡ ਲੈਵਲ ਤੇ ਵਧੀਆ ਉਹ ਕੰਮ ਕਰਦੇ ਆ ਔਰ ਉਹਨਾਂ ਨੇ ਜਦੋਂ ਵੀ ਕਿਸੇ ਨੇ ਰਾਸ਼ਨ ਭੇਜਿਆ, ਸਿੱਧਾ ਕਿਹਾ ਸੀ ਕਿ ਸਾਨੂੰ ਪੈਸੇ ਨਾ ਭੇਜਿਓ, ਅਸੀਂ ਫੋਨ ਕਰਾਂਗੇ ਵੀ ਆਹ ਚੀਜ਼ ਚਾਹੀਦੀ ਆ, ਆਹ ਰਾਸ਼ਨ ਚਾਹੀਦਾ, ਸਾਨੂੰ ਭੇਜ ਦਿਓ। ਯਾਨੀ ਕਿ ਦੋ ਚਾਰ ਨੂੰ ਛੱਡ ਕੇ ਨਹੀਂ, ਸਭ ਨੇ ਹੜ੍ਹ ਪੀੜਤ ਲੋਕਾਂ ਦੇ ਨਾਲ ਧੋਖਾ ਕੀਤਾ ਹੈ। ਮੈਂ ਬੇਨਤੀ ਅੱਜ ਤਾਂ ਕਰਨ ਲੱਗਾ, ਦੋ ਚਾਰ ਵੀਡੀਓ ਇਹੋ ਜਿਹੀਆਂ ਸਾਹਮਣੇ ਆਈਆਂ, ਜਿਹੜੇ ਪਰਿਵਾਰ ਕਹਿੰਦੇ ਸਾਡੀ ਵੀਡੀਓ ਤਾਂ ਬਣਾ ਲਈ ਗਈ, ਪਰ ਜਿਨ੍ਹਾਂ ਨੇ ਵੀਡੀਓ ਬਣਾਈ ਸੀ, ਕਹਿੰਦੇ ਉਹਨਾਂ ਨੇ ਸਕੈਨਰ ਆਪਣਾ ਲਾ ਲਿਆ ਉੱਪਰ। ਤੇ ਮੀਡੀਆ ਤੇ ਕਈ ਖਬਰਾਂ ਇਹੋ ਜਿਹੀਆਂ ਚੱਲੀਆਂ, ਵੱਡੇ ਵੱਡੇ ਚੈਨਲਾਂ ਤੇ, ਉਹ NGO ਵਾਲਿਆਂ ਦੇ ਨਾਲ ਫੋਨ ਤੇ ਗੱਲ ਕੀਤੀ, ਉਹ ਮੰਨ ਵੀ ਗਏ, ਕਹਿੰਦੇ ਸਕੈਨਰ ਸਾਡਾ ਹੈ। ਤੇ ਹੁਣ ਉਹ ਗੂਗਲ ਪੇ ਰਾਹੀਂ ਜਾਂ ਪੇਟੀਐਮ ਰਾਹੀਂ ਜਿੰਨੇ ਪੈਸੇ ਪਏ ਨੇ ਅਕਾਊਂਟ ਵਿੱਚ, ਉਹਨਾਂ ਪੈਸਿਆਂ ਵਿੱਚੋਂ ਪੀੜਤ ਪਰਿਵਾਰਾਂ ਨੂੰ ਇੱਕ ਵੀ ਪੈਸਾ ਨਹੀਂ ਦਿੱਤਾ। ਇੱਕ ਮੈਂ ਹੋਰ ਬੇਨਤੀ ਕਰਨੀ ਹੈ, ਹੁਣ ਪਾਣੀ ਘਟ ਗਿਆ ਔਰ ਜਿੱਥੇ ਹੜ੍ਹਾਂ ਦੀ ਮਾਰ ਸੀ, ਬਹੁਤੇ ਥਾਂ ਤੇ 10-10 ਫੁੱਟ ਰੇਤ ਚੜ੍ਹਾ ਹੋਇਆ, ਯਾਨੀ ਕਿ ਜਿਹੜੀ ਜ਼ਮੀਨ ਬਰਬਾਦ ਹੋਈ ਹੈ, ਤੇ ਉਹਨੂੰ ਪੱਧਰਾ ਕਰਨ ਵਾਸਤੇ ਹੁਣ ਖਰਚਾ ਬਹੁਤ ਹੋਣਾ ਹੈ। ਤੇ ਜਿਹੜੇ ਇਹ ਇਮੋਸ਼ਨਲ ਵੀਡੀਓ ਪਾ ਕੇ ਪੈਸੇ ਬਣਾਉਣ ਵਾਲੇ ਸੀ, ਸਭ ਦੌੜ ਗਏ ਉੱਥੋਂ, ਹੁਣ ਕੋਈ ਨਹੀਂ ਹੈਗਾ। ਰਫਤਾਰ ਦੂਤ ਵਰਗੇ, ਲੱਖੇ ਲੁੱਖੇ ਵਰਗੇ, ਭਾਨੇ ਭੂਨੇ ਵਰਗੇ, ਇਹਨੂੰ ਸਭ ਨੂੰ ਪਤਾ ਸੀ ਵੀ ਖਰਚਾ ਹੁਣ ਹੋਣਾ ਹੈ, ਕੋਈ ਨਹੀਂ ਖੜਦਾ ਉੱਥੇ। ਮੈਂ ਇਹ ਬੇਨਤੀ ਅੱਜ ਤਾਂ ਕੀਤੀ ਹੈ ਵੀ ਹਲੇ ਜਿਹੜੇ ਹੜ੍ਹ ਪੀੜਤ ਨੇ ਤੇ ਉਹਨਾਂ ਦੇ ਸਿਰ ਤੇ ਬਹੁਤ ਵੱਡੀ ਮੁਸੀਬਤ ਹੈ ਤੇ ਉਹਨਾਂ ਨੂੰ ਪੈਰਾਂ ਤੇ ਖੜ੍ਹਾ ਕਰਨਾ ਕਦੇ ਸੌਖਾ ਨਹੀਂ। ਜਿੰਨੇ ਵੀ NRI ਵੀਰ ਹੈਲਪ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ, ਜਾਂ ਭਾਰਤ ਦੇ ਵਿੱਚ ਜਿਹੜੇ ਲੋਕ ਹੈਲਪ ਕਰਨਾ ਚਾਹੁੰਦੇ ਆ, ਕਿਸੇ ਵੀ NGO ਵਾਲੇ ਨੂੰ ਸਿੱਧੇ ਤੌਰ ਤੇ ਤੁਸੀਂ ਪੈਸੇ ਨਾ ਪਾਓ।
ਕਿਉਂਕਿ ਇਹ ਹਰਾਮਖੋਰ ਨੇ ਸਿਰੇ ਦੇ। ਮੈਂ ਆਰਨੇਤ ਦੀ ਕੱਲ੍ਹ ਇਹ ਗੱਲ ਕਰਨੀ ਸੀ, ਪਰ ਹੁਣ ਉਹ ਕਰਨੀ ਨਹੀਂ, ਬਸ ਇੰਨਾ ਕੁ ਹਿੰਟ ਵਾਧੂ ਹੈ। ਇਹਨਾਂ ਵੱਡੇ ਵੱਡੇ ਲੋਕਾਂ ਨੇ ਵੀ ਫਰਾਡ ਕਰ ਲਿਆ ਉਹਦੇ ਵਿੱਚੋਂ। ਇੱਕ ਹੋਰ ਸਿੰਗਰ ਨੇ ਬਹੁਤ ਕੁਝ ਵੰਡਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਵੀ ਇੱਕ ਸੰਸਥਾ ਜੁੜੀ ਹੋਈ ਹੈ, ਉਹ ਵੀ ਗੱਲ ਹਲੇ ਆਪਣੇ ਆਪ ਬਾਹਰ ਆ ਜਾਏ ਤਾਂ ਵਧੀਆ, ਪਰ ਅਸੀਂ ਥੋੜਾ ਸੀਕਰੇਟ ਰੱਖਾਂਗੇ, ਕਿਉਂਕਿ ਮਨ ਟੁੱਟਦਾ ਕਈ ਲੋਕਾਂ ਦਾ ਜਿਹੜੇ ਕਹਿੰਦੇ ਸਾਨੂੰ ਇੰਨਾ ਕੁਝ ਦੇ ਦਿੱਤਾ, ਪਰ ਜਦੋਂ ਇਹੋ ਜਿਹੀਆਂ ਕਰਤੂਤਾਂ ਸਾਹਮਣੇ ਆਉਣਗੀਆਂ ਨਾ, ਉਦੋਂ ਵੱਡੇ ਵੱਡੇ ਬੰਦੇ ਇਹ ਕਹਿਣਗੇ ਵੀ ਇਹ ਹੋਇਆ ਕੀ। ਮੇਰਾ ਕਹਿਣ ਤੋਂ ਮਤਲਬ ਇਹ ਹੈਗਾ ਵੀ ਹਲੇ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਉਹਨਾਂ ਵਿੱਚੋਂ ਬਹੁਤੇ ਮਜ਼ਦੂਰ ਉਹ ਨੇ। ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਜਿਹੜੇ ਦਿਹਾੜੀ ਡੰਗ ਦਾ ਕਰਕੇ ਖਾਣ ਵਾਲੇ ਆ, ਉਹਨਾਂ ਤੱਕ ਇਹ ਵੱਡੇ NGO ਵਾਲੇ ਜਾਂ ਧਾਰਮਿਕ ਸੰਸਥਾ ਵਾਲੇ ਕੋਈ ਨਹੀਂ ਪਹੁੰਚਿਆ। ਕੀ ਹੋਇਆ ਜੇ 5-7 ਦਿਨ ਬਾਅਦ ਦੇ ਪ੍ਰਸ਼ਾਦਾ ਭੇਜਤਾ ਉਹਨਾਂ ਨੂੰ, ਇਹ ਬਹੁਤੀ ਵੱਡੀ ਗੱਲ ਨਹੀਂ ਹੈਗੀ। ਪਰ ਜਦੋਂ ਤੁਸੀਂ ਲੱਖਾਂ ਰੁਪਈਆ ਵੰਡਣ ਦੀ ਗੱਲ ਕਰਦੇ ਹੋ, ਉਦੋਂ ਤੁਸੀਂ ਇਹ ਸਮਝ ਲਓ ਵੀ ਇਹਨਾਂ ਲੋਕਾਂ ਨੇ ਕੇਵਲ ਉੱਥੇ ਜਾ ਕੇ ਪੈਸਾ ਵੰਡਿਆ ਜਾਂ ਉੱਥੇ ਰਾਸ਼ਨ ਦਿੱਤਾ ਜਿੱਥੇ ਨੂੰ ਪਤਾ ਸੀ ਵੀ ਸਾਡੀ ਇੱਥੇ ਵੋਟ ਪੱਕੀ ਹੋ ਗਈ ਹੈ। ਇਹ ਵੋਟ ਦਾ ਮਸਲਾ ਸੀਗਾ। ਤੇ ਜਿਹੜੇ ਲੋਕ ਹੈਲਪ ਕਰਨ ਵਾਲੇ ਨੇ ਨਾ, ਉਹਨਾਂ ਨੂੰ ਬੇਨਤੀ ਹੈ ਵੀ ਹੁਣ ਵੀ ਤੁਹਾਡੇ ਪੈਸੇ ਨੂੰ ਉਹ ਲੋਕ ਉਡੀਕ ਰਹੇ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ। ਪਰ ਜੇ ਤੁਸੀਂ ਪੈਸਾ ਇਹਨਾਂ NGO ਵਾਲਿਆਂ ਰਾਹੀਂ ਜਾਂ ਧਾਰਮਿਕ ਸੰਸਥਾਵਾਂ ਵਾਲੇ ਜਿਹੜੇ ਮੂਹਰੇ ਫਿਰਦੇ ਨੇ ਗਲੱਕ, ਜੇ ਇਹਨਾਂ ਰਾਹੀਂ ਭੇਜੋਗੇ ਨਾ, ਤਾਂ ਤੁਹਾਨੂੰ ਵੀ ਪਛਤਾਉਣਾ ਪੈਣਾ ਵੀ ਜਿਹੜੇ ਠੱਗ ਸੀ ਵਿਚਾਲੇ, ਉਹ ਸਭ ਕੁਝ ਲੁੱਟ ਪੁੱਟ ਕੇ ਲੈ ਗਏ। ਬਹੁਤ ਥੋੜੇ ਬੰਦੇ ਆ ਜਿਹੜੇ ਗਰਾਊਂਡ ਲੈਵਲ ਤੇ ਜਾ ਕੇ ਹੜ੍ਹ ਪੀੜਤਾਂ ਦੀ ਹੈਲਪ ਕਰਦੇ ਆ, ਨਹੀਂ ਇਹ ਕਹਿ ਲਈਏ ਵੀ 80-90% ਫਰਾਡ ਸੀ, ਇੱਕ ਇਹਨਾਂ ਦਾ ਕਾਰੋਬਾਰ ਸੀ, ਪੈਸੇ ਬਣਾ ਕੇ ਰਫਾ ਦਫਾ ਹੋ ਗਏ ਸਭ। ਤੇ ਇੱਕ ਹੋਰ ਬੇਨਤੀ ਮੈਂ ਲਾਸਟ ਵਿੱਚ ਕਰ ਦਿਆਂ, ਜਿੰਨੇ ਵੀ ਭਰਾ ਇਹ ਚਾਹੁੰਦੇ ਨੇ ਵੀ ਅਸੀਂ ਹੜ੍ਹ ਪੀੜਤਾਂ ਦੀ ਹੈਲਪ ਕਰਨੀ ਹੈ, ਤੁਹਾਡਾ ਧੰਨਵਾਦ ਹੈ, ਔਰ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦਾ ਵੀ ਧੰਨਵਾਦ ਹੈ, ਤੁਸੀਂ ਕਰੋ। ਪਰ ਥੋੜਾ ਜਿਹਾ ਨਾ ਹੁਣ ਤੁਹਾਨੂੰ ਇਹ ਸਮਝਣ ਦੀ ਲੋੜ ਹੈ ਵੀ ਜਿਨ੍ਹਾਂ ਦੀ ਜੇ ਵਾਹਿਗੁਰੂ, ਜਿਨ੍ਹਾਂ ਦਾ ਨੁਕਸਾਨ ਹੋਇਆ ਵੀ ਉਹਨਾਂ ਤੱਕ ਸਾਡੀ ਜਿਹੜੀ ਰਸਦ ਹੈ ਜਾਂ ਪੈਸਾ ਜਾਵੇ। ਜੇ ਇਹਨਾਂ ਫਰਾਡ NGO ਵਾਲਿਆਂ ਕੋਲ ਚਲਾ ਗਿਆ, ਜਿਹੜੇ ਧਾਰਮਿਕ ਸੰਸਥਾ ਵਾਲੇ ਫਿਰਦੇ ਆ ਵਿੱਚ, ਇਹਨਾਂ ਦੇ ਕੋਲੇ ਕੇਵਲ ਖਾਲਿਸਤਾਨੀ ਝੰਡੇ ਜਾਂ ਹੋਰ ਇਹੋ ਜਿਹਾ ਕੁਛ, ਹੋਰ ਕੁਛ ਨਹੀਂ। ਪਰ ਬਹੁਤ ਹੀ ਵੱਡੀ ਗੱਲ ਇਹੀ ਸਾਹਮਣੇ ਆਈ ਹੈ, ਜਦੋਂ ਤੁਸੀਂ ਮੀਡੀਆ ਰਾਹੀਂ ਦੇਖੋਗੇ, ਇਹਨਾਂ ਦੀਆਂ ਪੋਲਾਂ ਖੁੱਲ੍ਹ ਗਈਆਂ। ਇਹਨਾਂ ਨੇ ਆਪਣੇ ਸਕੈਨਰ ਲਾਏ ਸੀ, ਬਸ ਕੇਵਲ ਉਹ ਪਰਿਵਾਰ ਸਾਹਮਣੇ ਲੈ ਕੇ ਆਂਦੇ ਜਿਨ੍ਹਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਦੇ ਅਕਾਊਂਟ ਵਿੱਚ ਇੱਕ ਵੀ ਪੈਸਾ ਨਹੀਂ ਗਿਆ। ਔਰ ਪੀੜਤ ਪਰਿਵਾਰ ਦਾ, ਕਿਸੇ ਇੱਕ ਵੀ ਪਰਿਵਾਰ ਦਾ ਇਹਨਾਂ ਨੇ ਅਕਾਊਂਟ ਜਾਂ ਪੇਟੀਐਮ ਜਾਂ ਗੂਗਲ ਪੇ ਉੱਥੇ ਸ਼ੇਅਰ ਨਹੀਂ ਕੀਤਾ। ਇਹਨਾਂ ਨੇ ਆਪਣੇ ਸਕੈਨਰ ਸੀ, ਆਪਣੇ ਗੂਗਲ ਪੇ ਸੀ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਕਿੱਡੇ ਵੱਡੇ ਲੈਵਲ ਤੇ ਫਰਾਡ ਹੋਇਆ ਹੋਣਾ। ਤੇ ਹਲੇ ਸਰਕਾਰਾਂ ਨੂੰ ਅਸੀਂ ਦੋਸ਼ੀ ਠਹਿਰਾ ਰਹੇ ਹਾਂ। ਜਿਨ੍ਹਾਂ ਲੋਕਾਂ ਨੇ ਸੀਐਮ ਅਕਾਊਂਟ ਦੇ ਵਿੱਚ, ਰਿਲੀਫ ਫੰਡ ਦੇ ਵਿੱਚ ਪੈਸਾ ਪਾਇਆ, ਮੈਂ ਕਹਿੰਦਾ ਉਹ ਤਾਂ ਫੇਰ ਵੀ ਚੈੱਕ ਮਿਲੂਗਾ ਪੰਚਾਇਤਾਂ ਦੇ ਨਾਂ ਤੇ, ਤੇ ਜਾਣੀ ਕਿ ਉਹ ਸਾਰਾ ਕੁਝ ਇੱਕ ਰਿਕਾਰਡ ਬੋਲਦਾ, ਉੱਥੇ ਸਭ ਕੁਝ ਸਹੀ ਹੋਊਗਾ। ਜਿਵੇਂ ਮੋਦੀ ਸਾਹਿਬ ਵੱਲੋਂ 1600 ਕਰੋੜ ਰੁਪਈਆ ਆਇਆ, ਜਾਂ ਜੰਮੂ ਕਸ਼ਮੀਰ ਵੱਲੋਂ ਆਇਆ, ਹਰਿਆਣੇ ਵੱਲੋਂ ਆਇਆ, ਇਹ ਸਾਰਾ ਜਿਹੜਾ ਪੈਸਾ ਇਹ ਚੈੱਕ ਰਾਹੀਂ ਜਾਊਗਾ, ਬੈਂਕ ਰਾਹੀਂ ਜਾਊਗਾ, ਇਹਦਾ ਕੋਈ ਪ੍ਰੂਫ ਤਾਂ ਹੈਗਾ। ਹੁਣ ਜਿਹੜੇ ਇਹ ਫਰਾਡ ਬੰਦੇ ਫਰਾਡ ਕਰਕੇ ਭੱਜ ਗਏ, ਤੁਸੀਂ ਇਹਨਾਂ ਦਾ ਕੀ ਕਰ ਲਓਗੇ? ਇਹ ਬੇਨਤੀ ਹੈ ਜੀ, ਹਾਲੇ ਉਹ ਲੋਕ ਜਿਹੜੇ ਹੜ੍ਹ ਪੀੜਤ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਹੈ। ਪੈਸਾ ਸਿੱਧੇ ਤੌਰ ਤੇ ਉਹਨਾਂ ਨਾਲ ਰਾਬਤਾ ਕਰੋ, ਚਾਰ ਪੈਸੇ ਉਹਨਾਂ ਦੇ ਕੋਲੇ ਪਹੁੰਚ ਜਾਣ, ਤੁਹਾਡੀ ਜਿਹੜੀ ਕਿਰਤ ਦੀ ਕਮਾਈ ਹੈ ਉਹ ਵੀ ਸਫਲੀ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।